ਜਦੋਂ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਾਂਗੇ ਸਾਡੇ ਜਿਹੜੀ ਹੰਮੇ ਜਿਹੜੀ ਖਤਮ ਹੋ ਜਾਵੇਗੀ ਸਾਡਾ ਅਹੰਕਾਰ ਜਿਹੜਾ ਖਤਮ ਹੋ ਜਾਵੇਗਾ ਇਤਿਹਾਸ ਦੇ ਵਿੱਚ ਘਟਨਾ ਮਿਲਦੀ ਆ ਕਿਸੇ ਨੇ ਪਾਦਸ਼ਾਹ ਦਾ ਦਰਬਾਰ ਲੱਗਾ ਹੋਇਆ ਸੀ ਹਜ਼ਾਰਾਂ ਸੰਗਤਾਂ ਜਿਹੜੀਆਂ ਇਕੱਠ ਲੱਗਾ ਤੇ ਗੁਰੂ ਸਾਹਿਬ ਜੀ ਦੇ ਕੋਲ ਹਾਜ਼ਰ ਸਨ ਕੁਝ ਸੇਵਾਦਾਰ ਆ ਕੇ ਗੁਰੂ ਸਾਹਿਬ ਦੇ ਅੱਗੇ ਸ਼ਿਕਾਇਤ ਲਾਉਂਦੇ ਨੇ ਕਿ ਪਾਤਸ਼ਾਹ ਇੱਕ ਵਿਅਕਤੀ ਆ ਉਸ ਨੂੰ ਕਿੰਨਾ ਚਿਰ ਹੋ ਗਿਆ ਗੁਰੂ ਘਰ ਦੇ ਵਿੱਚ ਆਇਆ ਨੂੰ ਪਰ ਉਹ ਸੇਵਾ ਨਹੀਂ ਕਰਦਾ ਦਾ ਤੇ ਜੇ ਉਸ ਨੂੰ ਅੱਗੋਂ ਸੇਵਾ ਕਰਨ ਵਾਸਤੇ ਕਹੀਏ ਅੱਗੋਂ ਰੋਪ ਝਾੜ ਦਿੰਦਾ ਕਿ ਤੁਸੀਂ ਕੌਣ ਹੁੰਦੇ ਜੇ ਮੈਨੂੰ ਹੁਕਮ ਕਰਨ ਵਾਲੇ ਤੁਸੀਂ ਤਾਂ ਮੇਰੇ ਵਾਂਗ ਆਮ ਮਨੁੱਖ ਜੇ ਜੇ ਹੁਕਮ ਕਰੇ ਤੇ ਮੇਰੇ ਛੇਵੇਂ ਬਾਦਸ਼ਾਹ ਹੁਕਮ ਕਰੇ ਮੈਂ ਤੁਹਾਡੇ ਆਖੇ ਨਹੀਂ ਲੱਗਣਾਗਾ ਆਮ ਦੇਖੀ ਤਾਂ ਆਪਾਂ ਗੁਰੂ ਘਰਾਂ ਦੇ ਵਿੱਚ ਸੇਵਾ ਸਿਮਰਨ ਚਲੂ ਕਰਵਾਈ ਦੀ ਸੇਵਾ ਚਲੂ ਕਰਵਾਈ ਦੀ ਆ ਜੇ ਤੇ ਅਸੀਂ ਆਪਾਂ ਕਿਸੇ ਦੇ ਕਹਿਣ ਦੇ ਵਿੱਚ ਸੇਵਾ ਕਰੀਏ ਉਹਦਾ ਫਲ ਵੀ ਸਾਨੂੰ ਮਿਲ ਜਾਂਦਾ ਤੇ ਜੇ ਅਸੀਂ ਆਪ ਹੀ ਸਭ ਕੁਝ ਕਰੇ ਤਾਂ ਕਿ ਆਪ ਹੀ ਪ੍ਰਧਾਨ ਬਣ ਜੇ ਸਭ ਕੁਝ ਆਪ ਹੀ ਮਾਲਕ ਬਣ ਜੇ ਉਹ ਸੇਵਾ ਲੇਖੇ ਦੇ ਵਿੱਚ ਨਹੀਂ ਲੱਗਦੀ ਜਦੋਂ ਸ਼ੇਰਪਾਦਸ਼ਾਹ ਜੀ ਦੇ ਅੱਗੇ ਸਿੱਖਾਂ ਨੇ ਆ ਕੇ ਸ਼ਿਕਾਇਤ ਕੀਤੀ ਕਿ ਪਾਦਸ਼ਾਹ ਉਹ ਸਾਡੇ ਆਖੇ ਨੇ ਲੱਗਦਾ ਦਾ ਉਸ ਨੇ ਬੜੀ ਬਰਾक्यात ਸੇਵਾ ਕਰ ਸੇਵਾ ਕਰ ਅੱਗੋਂ ਸਾਡੇ ਉੱਤੇ ਰੋਪ ਝਾੜਦਾ ਕਿ ਤੁਸੀਂ ਕੌਣ ਹੁੰਦੇ ਜੇ ਮੈਨੂੰ ਸੇਵਾ ਤੇ ਲਾਉਣ ਵਾਲੇ ਜੇ ਸੇਵਾ ਤੇ ਲਾਵੇ ਨਾ ਬਚਨ ਜਿਹੜੇ ਗੁਰੂ ਸਾਹਿਬ ਤੇ ਮੰਨਾਂਗਾ ਛੇਵੇਂ ਪਾਤਸ਼ਾਹ ਤੇ ਮੰਨਾਂਗਾ ਤੁਹਾਡਾ ਮੈਂ ਕੋਈ ਬਚਨ ਨਹੀਂ ਮੰਨਣਾਗਾ ਤੇ ਛੇਵੇਂ ਪਾਤਸ਼ਾਹ ਜੀ ਮੁਸਕਰਾਈ ਤੇ ਹੱਸਣ ਲੱਗ ਪਏ ਕਹਿਣ ਲੱਗੇ ਪਿਆਰੀ ਸੰਤਕ ਕੋਈ ਗੱਲ ਨਹੀਂ ਜੇ ਉਹ ਸੇਵਾ ਨਹੀਂ ਕਰਦਾ ਤੇ ਨਾ ਕਰਨ ਤੋਂ ਕੋਈ ਗੱਲ ਨਹੀਂ ਤੁਸੀਂ ਉਹਨੂੰ ਸੁਣੋ ਕੁਝ ਆਖਣਾ ਨਹੀਂ ਨਾ ਤੁਸੀਂ ਸੇਵਾ ਕਰਨ ਤੋਂ ਆਖਣਾ ਉਹ ਜੋ ਕਰਦਾ ਉਸ ਨੂੰ ਕਰਨ ਦੋ ਇਤਿਹਾਸਕਾਰ ਅੱਗੇ ਲਿਖਦੇ ਪੈਣੇ ਕਿ ਗੁਰੂ ਘਰ ਦੇ ਵਿੱਚ ਇੱਕ ਇਹੋ ਜਿਹੀ ਘਟਨਾ ਵਾਪਰੀ ਕਿ ਗੁਰੂ ਸਾਹਿਬ ਜੀ ਦਾ ਭਾਰੀ ਦੀਵਾਨ ਲੱਗਾ ਹੋਇਆ ਸੀ ਸੰਗਤਾਂ ਅੰਨ ਹਜ਼ਾਰਾਂ ਸੰਗਤਾਂ ਆ ਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਸਨ ਉਹਨਾਂ ਦੇ ਵਿੱਚ ਇੱਕ ਫਕੀਰ ਵੀ ਆਇਆ ਹੋਇਆ ਸੀ ਉਹ ਫਕੀਰ ਕਹਿਣ ਲੱਗਾ ਕਹਿੰਦਾ ਪਾਦਸ਼ਾਹ ਮੈਂ ਤੁਹਾਡੇ ਕੋਲ ਕੁਝ ਮੰਗਣ ਵਾਸਤੇ ਆਇਆ ਜਦ ਫਕੀਰ ਅੱਗੇ ਆਇਆ ਤੇ ਪਾਦਸ਼ਾਹ ਨੇ ਪੁੱਛਿਆ ਹਾਂ ਦੱਸੋ ਕੀ ਮੰਗਣ ਵਾਸਤੇ ਆਏ ਜੀ ਤੇ ਫਕੀਰ ਕਹਿਣ ਲੱਗਾ ਜਾਨੀ ਕੋ ਜਾਣੇ ਸੇ ਮਲਾਦ ਬਾਪ ਕੇ ਮੇਰਾ ਨਾਮ ਮੁਸਲਮਾਨ ਫਕੀਰ ਜਾਨੀਖਾ ਮੇਰਾ ਨਾਮ ਹੈ ਤੇ ਮੈਨੂੰ ਉਸ ਕਾਲ ਪੁਰਖ ਪਰਮਾਤਮਾ ਦੇ ਨਾਮ ਦਿਲਾ ਮਲਾ ਦੋ ਜਦੋਂ ਉਸ ਮੁਸਲਮਾਨ ਫਕੀਰ ਨੇ ਕਿਹਾ ਕਿ ਜਾਨੀ ਕੋ ਜਾਨੇ ਸੇ ਮਲਾ ਦੋ ਤੇ ਸਭ ਸ਼੍ਰੀ ਗੁਰੂ ਹਰਕੋਕੇ ਪਾਸ਼ਾ ਜੀ ਕਹਿ ਲਗੇ ਜਾ ਬਾਜਸ ਦਰਬਾਰ ਦੇ ਵਿੱਚ ਉਸਨੂੰ ਥੱਕੇ ਮਾਰ ਕੇ ਬਾਹਰ ਕੱਢ ਦਿੱਤਾ ਤੇ ਬਾਪਾ ਕ੍ਰਿਸ਼ਨਾ ਚੰਦਰ ਨੇ ਹੁਕਮ ਕੀਤਾ ਕਿ ਇਸ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਜਾਵੇ ਹਜ਼ਾਰਾਂ ਸੰਗਤਾਂ ਜਿਹੜੇ ਨਾ ਬੈਠੇ ਸਨ ਸਾਰਿਆਂ ਸੋਚਣ ਲੱਗ ਪਈਆਂ ਤੇਸ ਨੇ ਮੰਗਿਆ ਤੇ ਕੁਝ ਨਹੀਂ ਸੀ ਇਹੋ ਮੰਗਿਆ ਸੀ ਕਿ ਜਾਣੇ ਕੋ ਜਾਨੇ سے ਮਿਲਾ ਦਿਓ ਭਾਵੇਂ ਮੇਰੇ ਕਾਲ ਪੁੱਤ ਪਰਮਾਤਮਾ ਦੇ ਨਾਲ ਮਿਲਾ ਦਿਓ ਤੇ ਛੇਵੇਂ ਪਾਦਸ਼ਾਹ ਨੇ ਇਹ ਕੀ ਕੀਤਾ ਇਸ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਇਤਿਆਰ ਦੇ ਵਿੱਚ ਘਟਨਾ ਮਿਲਦੀ ਆ ਕਿ ਫਿਰ ਅੱਗੇ ਜਿਹੜਾ ਬਾਬਾ ਬਿੱਧੀ ਚੰਦਲੇ ਗੁਰੂ ਸਾਹਿਬ ਜੀ ਦਾ ਹੁਕਮ ਮੰਨਿਆ ਤੇ ਜਾਨੀ ਖਾਨ ਨੂੰ ਬਾਹਰ ਕੱਢ ਦਿੱਤਾ ਜਿੱਥੇ ਬਿਠਾਇਆ ਸੀ ਉਥੇ ਜਾ ਕੇ ਚੰਪ ਕਰਕੇ ਜਾਨੀ ਖਾਨ ਬਹਿ ਗਿਆ ਤੇ ਮੁਖ ਦੇ ਵਿੱਚੋਂ ਇਹੇ ਬੋਲ ਰਿਹਾ ਸੀ ਜਾਨੀ ਕੋ ਜਾਨੇ ਸੇ ਮਲਾ ਦੋ ਜਾਨੀ ਕੋ ਜਾਨੇ ਸੇ ਮਲਾ ਦੋ ਸ਼ਰਮਾ ਦਾ ਸਮਾ ਹੋਇਆ ਸਰਜੀ ਪਾਟ ਕਰਕੇ ਜਦੋਂ ਮਹਿਲਾ ਮਿਲ ਜਾਣ ਲੱਗੇ ਤੇ ਬਾਬਾ ਗਦੀ ਚੰਦ ਨੇ ਪੁੱਛਣ ਲੱਗੇ ਕਿ ਉਹ ਫਕੀਰ ਚਲ ਗਿਆ ਜਦੋਂ ਪੁੱਛਿਆ ਤੇ ਬਾਬਾ ਗਦੀ ਚੰਦ ਕਹਿਣ ਲੱਗਾ ਪਾਦਸ਼ਾ ਜਿੱਥੇ ਤੁਸੀਂ ੱੱਕੇ ਮਾਰ ਕੇ ਪਠਾਇਆ ਸੀ ਉਥੇ ਹੀ ਬੈਠਾ ਹੋਇਆ ਤੇ ਛੇਵੇਂ ਪਾਦਸ਼ਾ ਕਹਿਣ ਲੱਗੇ ਕੋਈ ਗੱਲ ਨਹੀਂ ਜਿੱਥੇ ਬੈਠਾ ਤੇ ਬੈਠਾ ਰਹੇ ਤੋ ਅਗਲਾ ਦਿਨ ਚੜਿਆ ਅਸਾਦੀ ਵਾਰ ਦਾ ਪਾਠ ਰੰਗ ਹੋਇਆ। ਗੁਰੂ ਸਾਹਿਬ ਜੀ ਪਾਠ ਸਰਵਣ ਕਰਕੇ ਵਾਪਸ ਜਦ ਮਹਿਲਣ ਚੱਲੇ ਤੇ ਫਿਰ ਪੁੱਛਿਆ। ਜੋ ਫਕੀਰ ਚੱਲ ਗਿਆ। ਤੇ ਬਾਬਾ ਕਹਿੰਦੇ ਚੰਦ ਕਹਿਣ ਲੱਗਾ ਨਹੀਂ ਪਾਦਸ਼ਾਹ ਉੱਥੇ ਬੈਠਾ ਹੋਇਆ। ਤੇ ਪਾਦਸ਼ਾਹ ਕਹਿਣ ਲੱਗੇ ਕੋਈ ਗੱਲ ਕੇ ਬੈਠਾ ਰਿਹਾ ਉੱਥੇ। ਫਿਰ ਅੱਗੇ ਇਤਿਹਾਸ ਘਰ ਲਿਖਦੇ ਹੁਣ ਕਿ ਸ਼ਾਮਾਂ ਦਾ ਸਮਾਂ ਹੋਇਆ ਫਿਰ। ਫਿਰ ਗੁਰੂ ਸਾਹਿਬ ਜੀ ਨੇ ਪੁੱਛਿਆ ਕਿ ਉਹ ਚੱਲ ਗਿਆ ਕਹਿੰਦਾ ਨਹੀਂ ਪਾਦਸ਼ਾ ਇੱਥੇ ਹੀ ਆ 44 ਘੰਟਿਆਂ ਬਾਅਦ ਜਦੋਂ ਗੁਰੂ ਸਾਹਿਬ ਜੀ ਨੇ ਫੇਰ ਪੁੱਛਿਆ ਕਿ ਉਹ ਕਿੱਥੇ ਚੱਲ ਗਿਆ ਕਹਿੰਦਾ ਨਹੀਂ ਪਾਦਸ਼ਾ ਜਿੱਥੇ ਪਾਇਆ ਉੱਥੇ ਬੈਠਾ ਆ ਤੇ ਪਾਦਸ਼ਾ ਵੀ ਖੁਦ ਚੱਲ ਕੇ ਗਏ ਗਿਆਨੀ ਖਾਨ ਤੇ ਕੋਲ ਜਦੋਂ ਗਏ ਤੇ ਉਸ ਨੇ ਪੁੱਛਣ ਲੱਗੇ ਹਾਂ ਭਈ ਦੱਸ ਤੈਨੂੰ ਕੀ ਚਾਹੀਦਾ ਤੇ ਗਲਾ ਉੱਤਾਂ ਬੈਠਾ ਸੀ ਭਾਰੀ ਥੀ ਬਾਤ ਕਰਕੇ ਕਹਿਣ ਲੱਗਾ ਜਾਨੇ ਕੋ ਜਾਨੇ ਸੇ ਮਿਲਾ ਦੇ ਜੇ ਗੁਰੂ ਸਾਹਿਬ ਜੀ ਕਹਿਣ ਲੱਗੇ ਹੁਣੇ ਮਿਲਣਾ ਕਹਿੰਦਾ ਜੀ ਗੁਰੂ ਜੀ ਹੁਣੇ ਮਿਲਣਾ ਤੇ ਗੁਰੂ ਸਾਹਿਬ ਜੀ ਕਹਿਣ ਲੱਗੇ ਕੋਈ ਗੱਲ ਤੈਨੂੰ ਜਾਨੇ ਤੋਂ ਜਾਨੇ ਮਿਲਾ ਦੇ ਤੈਨੂੰ ਕਾਲ ਪੁਖ ਪਰਮਾਤਮਾ ਦੇ ਨਾਲ ਮਿਲਾ ਦੇਣਿਆ ਜਾਨੇ ਖਾਨ ਜਿਹੜਾ ਬੜਾ ਖੁਸ਼ ਹੋਇਆ ਤੇ ਗੁਰੂ ਸਾਹਿਬ ਜਿੱਤੇ ਹਕਮ ਕੀਤਾ ਜੇਦ ਉਹ ਕਾਲ ਪੁਖ ਪਰਮਾਤਮਾ ਨੂੰ ਹੁਣੇ ਮਿਲਣਾ ਉਹ ਸਾਹਮਣੇ ਦਰਿਆਏ ਦਰਿਆਦ ਵਿੱਚ ਜਾ ਕੇ ਛਾਲ ਮਾਰ ਦੇ। ਜਾਨੇ ਖ ਬੜਾ ਖੁਸ਼ ਹੋ ਜਾਂ ਤੇ ਭੱਜਾ ਭੱਜਾ ਕੇ ਦਰਿਆਦ ਵਿੱਚ ਜਾ ਕੇ ਛਾਲ ਮਾਰ ਦਿੱਤੀ। ਗੁਰੂ ਸਾਹਿਬ ਜਿੱਤੇ ਕੋਲ ਬੈਠੇ ਸਨ ਬਾਬਾ ਬਿੱਦੀ ਚੰਦ ਬਾਬਾ ਬਿੱਦੀ ਚੰਦ ਨੂੰ ਹੁਕਮ ਕੀਤਾ ਕਿ ਬਾਬਾ ਬਿੱਦੀ ਚੰਦਾ ਜਾਨੇ ਖਾਨ ਦੇ ਵਿੱਚ ਸ਼ਰਧਾ ਭਾਵਨਾ ਵੜੀਆ ਇਹ ਮਨ ਦੇ ਵਿੱਚ ਸ਼ਰਧਾ ਧਾਰ ਕੇ ਆਇਆ ਕਿ ਅੱਜ ਮੈਂ ਕਾਲ ਪੁਰਖ ਪਰਮਾਤਮਾ ਨੂੰ ਮਿਲਣਾ ਤਿੰਨ ਦਰਿਆ ਦੇ ਵਿੱਚ ਛਾਲ ਮਾਰ ਦੇਣੀ ਜਾ ਭੱਜ ਕੇ ਜਾ ਇਸ ਨੂੰ ਡੁੱਬਣ ਨਹੀਂ ਦੇਣਾ ਅਸੀਂ ਤੇਰੇ ਮਗਰ ਅੱਲ ਨਾਲ ਸੰਤਾਂ ਦਾ ਇਕੱਠ ਤੁਰ ਪਿਆ ਤੇ ਗੁਰੂ ਸਾਹਿਬ ਜੀ ਜਾ ਕੇ ਜਾਨੇ ਖਾਨ ਨੂੰ ਸਮੁੰਦਰ ਦੇ ਵਿੱਚੋਂ ਬਾਹਰ ਕੱਢਿਆ ਜਦੋਂ ਤਰ੍ਹਾਂ ਯਾਦ ਵਿੱਚ ਬਾਹਰ ਕੱਢਿਆ ਬਸਤਰ ਸਾਰੇ ਗਿੱਲੇ ਹੋ ਗਏ ਸਨ ਤੇ ਜਦੋਂ ਜਰਨੇ ਖਾਨ ਨੇ ਛੇਵੇਂ ਪਾਦਸ਼ਾਹ ਦੇ ਵਿੱਚੋਂ ਆਪਣੇ ਅੱਲਾਹ ਤਾਲਾ ਨੂੰ ਦੇਖਿਆ ਆਪਣੇ ਖੁਦਾ ਨੂੰ ਦੇਖਿਆ ਤੇ ਪੈਰਾਂ ਦੇ ਵਿੱਚ ਟਿਕ ਜਾਂਦਾ ਜਦੋਂ ਪੈਰਾਂ ਦੇ ਵਿੱਚ ਟਿਕ ਜਾਂਦਾ ਕਿਹਾ ਕਿ ਅੱਜ ਮੈਂ ਉਸ ਅੱਲਾਹ ਤਾਲਾ ਨੂੰ ਮਿਲ ਲਿਆ ਅੱਜ ਮੈਂ ਉਸ ਕਾਲ ਪਰਮਾਤਮਾ ਨੂੰ ਪਾ ਲਿਆ ਜਿਹੜਾ ਸਾਡੇ ਦੇ ਵਿੱਚ ਭਾਵਨਾ ਹੋਵੇ ਕਿ ਸ਼ਰਧਾ ਹੋਵੇ ਕਿ ਤੇ ਅਸੀਂ ਕਾਲ ਪ੍ਰਭ ਪ੍ਰਣਾਤਮਨ ਪਾਦਵਾਂਗੇ ਉਹਨਾਂ ਸੰਗਤਾਂ ਦੇ ਵਿੱਚੋਂ ਉਹ ਵੀ ਆਇਆ ਸੀ ਜਿਹੜਾ ਕਹਿੰਦਾ ਸੀ ਕਿ ਗੁਰੂ ਸਾਹਿਬ ਦੇ ਜੇ ਬਚਨ ਕਰਨ ਤੇ ਮੈਂ ਉਹਨਾਂ ਦਾ ਬਚਨ ਮੰਨਾਂਗਾ ਮੈਂ ਕਿਸੇ ਹੋਰ ਦਾ ਬਚਨ ਨਹੀਂ ਮੰਨਾਂਗਾ ਕਿਉਂਕਿ ਆਹ ਦੇਖੀਦਾ ਆਪਾਂ ਗੁਰੂ ਘਰਾਂ ਦੇ ਵਿੱਚ ਲੋਕ ਕਈ ਜਿਹੜੇ ਲੋਕ ਨੇ ਗੁਰੂ ਘਰ ਵਿੱਚ ਸੇਵਾ ਸਿਮਰਨ ਘੱਟ ਕਰਨ ਆਉਂਦੇ ਨੇ ਤਮਾਸ਼ਾ ਜ਼ਿਆਦਾ ਵੇਖਣ ਆਉਂਦੇ ਨੇ ਕਿ ਗੁਰੂ ਘਰ ਵਿੱਚ ਹੋਕ ਕੀ ਰਿਆ ਇਰਖਾ ਵਾਰੀ ਜਿਹੜੀ ਆਪਾਂ ਜ਼ਿਆਦਾ ਕਰਨ ਵਾਸਤੇ ਆਉਨੇ ਤਾਂ ਕਿ ਜਿਹੜੇ ਅਸੀਂ ਛਾਜ ਬੰਨੇ ਪ੍ਰਧਾਨ ਕੀਤੇ ਕਿਸੇ ਨੇ ਮੈਂਬਰੀ ਤੇ ਇਹ ਸਾਨੂੰ ਜੀਮ ਨਹੀਂ ਦੰਦਗੇ ਤੇ ਜਦੋਂ ਉਸ ਨੇ ਕਿਹਾ ਉਹ ਲਾ ਕੇ ਖਲੋਤਾ ਅਸੀਂ ਤੇ ਗੁਰੂ ਸਾਹਿਬ ਜੀ ਨੇ ਉਸ ਨੂੰ ਕਿਹਾ ਕਿ ਗੁਰੂ ਦਾ ਬਚਨ ਮੰਨਣਾ ਲਾਗੇ ਖਲੋਤਾ ਜਿਹੜਾ ਡਾਲਰ ਆ ਸੀ ਤੇ ਗੁਰੂ ਸਾਹਿਬ ਜੀ ਨੇ ਕਿਹਾ ਸੀ ਕਿ ਤੂੰ ਸਿੱਖਾਂ ਦਾ ਸੰਗਤਾਂ ਦਾ ਹੁਕਮ ਨਹੀਂ ਮੰਨਦਾ ਕਿਹਾ ਸੀ ਗੁਰੂ ਦਾ ਬਚਨ ਮੰਨੇਗਾ ਅਸੀਂ ਤੇਨੂੰ ਹੁਕਮ ਕਰਦ ਤਰਿਆਦ ਰਛਾਣ ਮਾਰਾਂਗੇ ਅਸੀਂ ਤੇਨੂੰ ਕੰਨੇ ਇੱਕ ਤਿੰਨ ਦਿਨ ਤੱਕ ਖਾਰਾਣਾ ਪੁਖਾਰਾ ਰਹੇਗਾ ਤੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਟਿਕ ਟਿਕ ਚੰਦਾ ਤੇ ਮਾਫੀ ਮੰਨਦਾ ਕਿੰਦਾ ਪਾਦਸ਼ਾਹ ਇਹੋ ਜੀ ਵਸਤਾ ਜਿਹੜੀ ਹਜੇ ਤੱਕ ਬਣੀ ਨਹੀਂ ਗੀ ਆਪਰ ਗੁਰੂ ਚੈਲੰਜ ਕਰਦੇ ਆ ਗੁਰੂ ਨੇ ਕਹਿਣਾ ਕਿ ਸਾਨੂੰ ਜੇ ਗੁਰੂ ਹਕਮ ਕਰੇਗਾ ਤੇ ਅਸੀਂ ਆਹ ਕੰਮ ਕਰਨਾ ਜੇ ਗੁਰੂ ਸਾਨੂੰ ਆਹ ਕਵੇਗਾ ਤੇ ਅਸੀਂ ਆਹ ਕੰਮ ਕਰਨਾ ਅਸੀਂ ਸੰਗਤ ਦਾ ਹੁਕਮ ਨਹੀਂ ਮੰਨਣਾ ਤੇ ਗੁਰੂ ਸਾਨੂੰ ਨੇ ਕਹਿ ਆ ਸੀ ਕਿ ਜਿਹੜਾ ਸੰਗਤ ਦਾ ਹੁਕਮ ਨਹੀਂ ਮੰਨਦਾ ਉਹ ਗੁਰੂ ਤੋਂ ਅਣਕਾਰੀ ਹੋ ਜਾਂਦਾ ਗੁਰੂ ਦੇ ਹੁਕਮ ਤੱਕ ਬਾਹਰ ਹੋ ਜਾਂਦਾ ਕਿਉਂਕਿ ਗੁਰੂ ਸਾਹਿਬ ਜੀ ਕਹਿੰਦੇ ਕਿ ਜੇ ਸਭ ਤੋਂ ਪਹਿਲਾਂ ਛੋਟੀ ਮਾਰ ਸਹਣੀ ਪੈਂਦੀ ਥੋੜੀ ਦੀ ਮਾਰ ਸਹਣੀ ਪੈਂਦੀ ਆ ਜੇਰ ਤੂੰ ਥੋੜੀ ਦੀ ਮਾਰ ਸਹਣੀ ਸ਼ੁਰੂ ਕਰ ਦਿੱਤੀ ਸਰੀਰ ਤੇਰਾ ਝੱਲ ਗਿਆ ਤੇ ਜਦੋਂ ਵੱਡਾ ਥੋੜਾ ਵੱਜੇਗਾ ਸਰੀਰ ਤੇਰਾ ਉਦੋਂ ਵੀ ਝੱਲ ਜਾਵੇਗਾ ਬਗੋਂ ਸਤਨਾਮ ਸ੍ਰੀ ਵਾਹਿਗੁਰੂ ਅਸੀਂ ਗੁਰੂ ਨੂੰ ਚੈਲੰਜ ਕਰਦੇ ਆਂ ਗੁਰੂ ਘਰ ਦੇ ਵਿੱਚ ਆ ਕੇ ਏਰਖਾ ਬਾਜੀ ਕਰਦੇ ਆ ਕਿ ਫਲਾਣਾ ਬੰਦਾ ਇਦਾਂ ਕਰਦਾ ਤੇ ਢੇਗਣਾ ਬੰਦਾ ਇਦਾਂ ਕਰਦਾ ਜਦੋਂ ਅਸੀਂ ਗੁਰੂ ਘਰ ਦੇ ਵਿੱਚ ਆਉਣਾ ਸੇਵਾ ਕਰਨੇ ਸਿਮਰਨ ਕਰਨੇ ਸਾਡਾ ਅੰਦਰੋਂ ਜਿਹੜਾ ਫਿਰਦਾ ਜਿਹੜਾ ਸਾਫ਼ ਹੋਣਾ ਚਾਹੀਦਾ ਸਾਡੇ ਵਿੱਚ ਛੜਤਾ ਹੋਣੀ ਚਾਹੀਦੀ ਭਾਵਨਾ ਹੋਣੀ ਚਾਹੀਦੀ ਆਮ ਦੇਖੀ ਦਾ ਅਸੀਂ ਗੁਰੂ ਘਰਾਂ ਦੇ ਵਿੱਚ ਕੋਈ ਵੀ দান ਚੀਜ਼ ਕਰਦੇ ਆ ਸਭ ਤੋਂ ਪਹਿਲਾਂ ਉਹਦੇ ਨੰਬਰ ਪਲੇਟ ਲੱਗਦੀ ਕਿ ਫਲਾਣਾ ਸਿੰਘ ਨੇ ਆਹ ਚੀਜ਼ ਦਾਨ ਕੀਤੀ ਮੈਨੂੰ ਅੱਜ ਵੀ ਯਾਦ ਹੈ ਸਾਡੇ ਨਗਰ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਸੀ ਕਿਸੇ ਬੰਦੇ ਨੇ ਉੱਥੇ 14 ਪੱਖੇ ਜੜੇ ਆ ਸੇਵਾ ਕੀਤੀ ਸੀ 14 ਪੱਖੇ ਸੇਵਾ ਕੀਤੀ ਤੇ ਕਿਸੇ ਹੋਰ ਆ ਕੇ ਬੰਦਾ ਆ ਗਿਆ ਉਹਨੇ ਵੀ 14 ਪੱਖਿਆਂ ਦੀ ਸੇਵਾ ਕਰਤੀ 28 ਪੱਖੇ ਹੋ ਗਏ ਤੇ ਮੈਨੂੰ ਸਾਰੇ ਪੁੱਛਣ ਲੱਗੇ ਕਿ ਤੇ ਗਿਆਨੀ ਜੀ ਕਿਹੜੇ ਪੱਖੇ ਟੰਗੜੇ ਨੇ ਮੈਂ ਕਿਹਾ ਸਾਰੇ ਕੱਟ ਕੇ ਦੇਖ ਲਓ ਜਿਹੜੇ ਚੰਗੇ ਖਾਣੇ ਦੇ ਟੰਗ ਲਿਆ ਜੇ ਅਸੀਂ ਦੋਨੇ ਪੱਖੇ ਦੇਖ ਕੇ ਰਹਾ ਰਹਿ ਕੇ ਤੇ ਸਾਰੇ ਟੱਪਰ ਦਾ ਨਾਮ ਲਿਖਿਆ ਹੋਇਆ ਸੀ ਫਲਾਣਾ ਸਿੰਘ ਫਲਾਣਾ ਸਿੰਘ ਢੀਣਾ ਸਿੰਘ ਇੰਨਾ ਦਾਨ ਕੀਤਾ ਅਸੀਂ ਦੇਖ ਕੇ ਰਹਾ ਰਹਿ ਅਸੀਂ ਗੁਰੂ ਘਰ ਦੇ ਵਿੱਚ ਸੋਸ਼ਲ ਪਾਰਟੀ ਕਰਨ ਮਾਤੇ ਹੁੰਨੇ ਕਿ ਮੈਂ ਫਲਾਣੀ ਜੀ ਦਾਨ ਕੀਤੀ ਹੈ ਕਦੇ ਭੁੱਲਣਾਗਾ ਆਮ ਦੇਖੀ ਦਾ ਪਰ ਕੋਈ ਵੀ ਚੀਜ਼ ਦਾਣ ਕਰਦੇ ਆ ਸਭ ਤੋਂ ਪਹਿਲਾਂ ਨੰਬਰ ਪਹਿੜ ਲੱਗਦੀ ਹੈ ਕਿ ਫਲਾਨਾ ਸਿੰਘ ਨੇ ਆ ਢਿੰਗਣਾ ਸਿੰਘ ਨੇ ਆ ਆਪ ਗੁਰੂ ਘਰਾਂ ਦੇ ਵਿੱਚ ਦੇਖ ਲਈਦਾ ਪੱਖੇ ਟੰਗੇ ਹੁੰਦੇ ਨੇ ਪੱਖਿਆਂ ਦੇ ਉੱਤੇ ਪਰਾਂ ਦੇ ਉੱਤੇ ਨਾਂ ਲਿਖੇ ਹੁੰਦੇ ਨੇ ਕਿ ਫਲਾਨਾ ਸਿੰਘ ਨੇ ਗਾਣ ਕੀਤਾ ਢਿੰਗਣਾ ਸਿੰਘ ਨੇ ਦਾਣ ਕੀਤਾ ਇਹ ਸਾਡੀ ਸੇਵਾ ਜਿਹੜੀ ਲੇਖੇ ਦੇ ਵਿੱਚ ਨਹੀਂ ਲੱਗਣੀ ਇਹ ਸਾਡਾ ਜਿਹੜਾ ਅੰਦਰੋਂ ਹੰਕਾਰ ਬੋਲਦਾ ਹੰਕਾਰ ਜਿਹੜਾ ਅਸੀਂ ਸੋਸ਼ਲ ਬਾਜੀ ਕਰਦੇ ਆ ਫੁਕਰ ਕੋਣਾ ਕਰਦੇ ਆ ਤੇ ਫੋਕਰੇ ਪਰਾਂਦਰ ਵਿੱਚ ਬੜਾ ਕੁੱਤ ਹੋ ਜਾਂਦਾ ਮਾਫ਼ ਕਰਨਾ ਲੈ ਚੱਲਦਾ ਕਿ ਪ੍ਰਹਿਲਾਤ ਬਣ ਕੇ ਸਾਡੇ ਅਸੀਂ ਜਾਦਾ ਸੋਸ਼ਲ ਬਾਜੀ ਜਿਆਦਾ ਕਰਦੇ ਸਾਡੇ ਕੋਲ ਸ਼ਰਤਾਂ ਨਹੀਂ ਹੈਗੀ ਭਾਵਨਾ ਨੇ ਹੈਗੀ ਤੇ ਇੱਕ ਬੰਨੇ ਅਸੀਂ ਅਰਦਾਸ ਕਰਦੇ ਆ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਹਾ ਦਾਨ ਭਰੋਸਾ ਦਾਨ ਦਾਨਾ ਸਰਦਾਨ ਨਾਮ ਦਾਨ ਤੇ ਅੱਜ ਸਾਡੇ ਕੋਲ ਪੁੱਛਨੇ ਹੈਗਾ ਨਾ ਸਾਡੇ ਕੋਲ ਕੇਸ ਹੈਗੇ ਨੇ ਨਾ ਸਾਡੇ ਕੋਲ ਅੰਮ੍ਰਿਤ ਮੇਲਾ ਹੈਗਾ ਤੇ ਬਾਣੀ ਪੜਨ ਦੀ ਬੜੇ ਦੂਰ ਦੀ ਗੱਲ ਆ ਬੜੇ ਦੂਰ ਦੀ ਗੱਲ ਆ ਬਾਣੀ ਪੜਨੇ ਕਿਉਂਕਿ ਜਿੰਨਾ ਚਿਰ ਸਾਡਾ ਅੰਦਰੋਂ ਫਿਰਦਾ ਸਾਧਨਾ ਹੋਇਆ ਜਿੰਨੇ ਮਰਜੀ ਸੀ ਪਖੰਡ ਕਰ ਲਏ ਸਾਡੀ ਸੇਵਾ ਜਿਹੜੀ ਕਦੇ ਪ੍ਰਵਾਨ ਨਹੀਂ ਹੋਵੇਗੀ ਮੇਰਾ ਸਰ ਗਦਾ ਸਤਪੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ ਮਨ ਚੁਧਿਆ ਪਲ ਪਾਵਨਾ ਹੋਮੈ ਵਿੱਚੋਂ ਜਾ ਕਿ ਅੰਦਰੋਂ ਤੇਰਾ ਹਿਰਦਾ ਜਿਹੜਾ ਸਾਥ ਹੋਣਾ ਚਾਹੀਦਾ ਤੇਰੇ ਅੰਦਰ ਛੜਦਾ ਹੋਣਾ ਚਾਹੀਦਾ ਭਾਵਨਾ ਹੋਣੀ ਚਾਹੀਦੀ ਜਿਹੜੀ ਸਾਡੇ ਤੋਂ ਮਰ ਗਈ ਆ ਤੇ ਇੱਕ ਬੰਨੇ ਅਸੀਂ ਰੌਲਾ ਪੁੰਨੇ ਆ ਸਾਨੂੰ ਖਾਲਿਸਤਾਨ ਚਾਹੀਦਾ ਅਸੀਂ ਖਾਲਿਸਤਾਨੀ ਨਾਰੇ ਲਾਈਦੇ ਆ ਢੰਡੇ ਲਾਈਦੇ ਆ ਜੇ ਖਾਲਿਸਤਾਨ ਮਿਲ ਗਿਆ ਤੇ ਕੀ ਕਰਾਂਗੇ ਅੱਜ ਅਸੀਂ ਗੁਰੂ ਘਰਾਂ ਦੇ ਵਿੱਚ ਲੜਾਈਆਂ ਸਭ ਤੋਂ ਜ਼ਿਆਦਾ ਨਾ ਹੁੰਦੀਆਂ ਨੇ ਕੋਈ ਦਾਲ ਤੋਂ ਲੜੀ ਜਾ ਰਿਹਾ ਕੋਈ ਸਬਜ਼ੀ ਤੋਂ ਲੜੀ ਜਾ ਰਿਹਾ ਕੋਈ ਪਕੌੜਾ ਤੋਂ ਲੜੀ ਜਾ ਰਿਹਾ ਜਿੰਦਰਾ ਖਬਰਾਂ ਪੜੇਦੀਆਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਦੇਖੇਦੀਆਂ ਸਰਵ ਦੇ ਨਾਲ ਸਿਰ ਝੁਕ ਜਾਂਦਾ ਕਿ ਸਾਡੀ ਯੋਧਿਆਂ ਦੀ ਕੌਮ ਸੀ ਸੂਰਮਿਆਂ ਦੀ ਕੌਮ ਸੀ ਅੱਜ ਸਾਡੇ ਕੌਮ ਕਿੱਦਾਂ ਦੀ ਬਣ ਗਈ ਸਾਡਾ ਕਰਤਾਰ ਕਰ ਮਾੜਾ ਹੋ ਗਿਆ ਇੱਕ ਵਰ ਦਾ ਮਾੜਾ ਹੋਵੇ ਸਾਰੀ ਕੌਮ ਨੂੰ ਫੜ ਕੇ ਮਾੜਾ ਕਰ ਦਿੰਦਾ ਸਿਆਣੇ ਕਹਿੰਦੇ ਨੇ ਸਾਨ ਕਿ ਛੱਪੜ ਦੇ ਵਿੱਚ ਇੱਕ ਮੱਝ ਨਿਪੜੀ ਹੋਵੇ ਉਹ ਸਾਰਿਆਂ ਨੂੰ ਵੇੜ ਦਿੰਦੀ ਆ ਸਾਡੀ ਕੌਮ ਦੇ ਹਲਾਤ ਵੀ ਇਦਾਂ ਦੇ ਹੋ ਗਏ ਕੋਈ ਵੀ ਆਤ ਧਰਮ ਦਾ ਕੋਈ ਮੁਸਲਮਾਨ ਫਕੀਰ ਇਹ ਨਹੀਂ ਕਹਿੰਦਾ ਕਿ ਤੁਸੀਂ ਮੁਸਲਮਾਨ ਬਣਾ ਕੋਈ ਹਿੰਦੂ ਇਹ ਨਹੀਂ ਕਹਿੰਦਾ ਕਿ ਤੁਸੀਂ ਹਿੰਦੂ ਬਣੋ ਮੇਰੀ ਕੌਮ ਦੀ ਕਿਸਮਤ ਐਡੀ ਮਾੜੀ ਆ ਸਾਨੂੰ ਰੌਲਾ ਪਾ ਪਾ ਕੇ ਕਹਿਣਾ ਪੈਂਦਾ ਪਿਆਰਿਓ ਅੰਮ੍ਰਿਤ ਛਕ ਲੋ ਗੁਰੂ ਵਾਲੇ ਬਣ ਦੇ ਸਾਨੂੰ ਅੰਮ੍ਰਿਤ ਛਕਣਾ ਬੜਾ ਜਿੰਮੇਗਾ ਪਿਆਰਿਆ ਅਸੀਂ ਅਜੇ ਅੰਮ੍ਰਿਤ ਨਹੀਂ ਛਕਦੇ ਪਤਾ ਨਹੀਂ ਸਾਡੀ ਕੌਮ ਨੂੰ ਕੀ ਹੁੰਦਾ ਜਾ ਰਿਹਾ ਲੋਚੜ ਕੁਣਾ ਕਰਨਾ ਹੋਵੇ ਉਹਦੇ ਬਾਅਦ ਸਾਡੇ ਕੋਲ ਖੁੱਲਾ ਸਮਾਂ ਕੰਜਰਮਿਆਂ ਦੇ ਨਾਲ ਲਚਨਾ ਆਵੇ ਉਹਦੇ ਬਾਅਦ ਸਾਡੇ ਕੋਲ ਖੁੱਲਾ ਸਮਾਂ ਤੇ ਹੋਰ ਕਈ ਪਖੰਡ ਕਰਨੇ ਹੋਣ ਉਹਦੇ ਬਾਅਦ ਸਾਡੇ ਕੋਲ ਖੁੱਲਾ ਸਮਾਂ ਸਿਰਫ ਇੱਕ ਸਮਾਂ ਲਈ ਹੈਗਾ ਤੇ ਗੁਰੂ ਘਰ ਦੇ ਵਿੱਚ ਸਮਾਂ ਬੈਠਣਾ ਤੇ ਸਮਾਂ ਨਹੀਂ ਹੁੰਦਾ ਸਾਡੇ ਕੋਲ। ਬੁਰੇ ਕੰਮ ਤੋਂ ਉਠ ਖਲਵਾ ਨਾਮ ਕੀ ਵੇਲਾ ਪੈਪਸ ਹੋਆ। ਸਿਰਫ ਅਸੀਂ ਗੁਰੂ ਘਰ ਦੇ ਵਿੱਚ ਨਹੀਂ ਬੈਠ ਸਕਦੇ ਬਾਕੀ ਸਾਡੇ ਕੋਲ ਹੋਰ ਜੋ ਮਰਜ਼ੀ ਕਰਾ ਲਓ। ਰਾਤ ਫੋਨ ਵੇਖਣਾ ਹੋਵੇ ਭਾਵੇਂ 11:30 ਤੋਂ ਲੈ ਕੇ 12:00 ਤੱਕ ਵੇਖੀ ਜਾਏਗੀ। ਸਾਨੂੰ ਰੋਟੀ ਖਾਣਾਂ ਨੂੰ ਭੁੱਲ ਜਾਣਾ ਸਾਨੂੰ ਭੁੱਖ ਵੀ ਭੁੱਲ ਜਾਣੀ ਉਹ ਉਹਨਾਂ ਚਿਰ ਮੇਂਦ ਨੇ ਉਹਨਾਂ ਜਿੰਨਾ ਚਿਰ ਫੋਨ ਨੱਕ ਤੇ ਨਹੀਂ ਵੱਜਦਾ ਇਹ ਆਹ ਤਰ੍ਹਾਂ ਤਰ੍ਹਾਂ ਦੀ ਘਟਨਾ ਹੈ ਅਸੀਂ ਵਿੱਚੇ ਆਉਨੇ ਇਹ ਹਲਾਤ ਬਣੇ ਪੈਣ ਸਾਡੇ ਘਰ ਦੇ ਕਾਰਨ ਕੀ ਆ ਅੱਖਾਂ ਜੀਵਾਂ ਵਿਸਰਣ ਵਰਤੇ ਕਾਰਨ ਸਾਡਾ ਇਹ ਆਜ ਸੰਧਿਆ ਦਾ ਸਮਾਂ ਹੁੰਦਾ ਇੱਕ ਬੰਨੇ ਗ੍ਰੰਥੀ ਸਿੰਘ ਪੜ੍ਹਦੇ ਆਉਂਦਾ ਆਖਾਂ ਜੀਵਾ ਵਿਸਰੇ ਮਰਦਾ ਆਖਣੇ ਓਂਕਾ ਸਾਚਾ ਨਾਮ ਤੇ ਸਾਡੇ ਨੌਜਵਾਨ ਗੱਗਰੂਗ ਮੋੜਾਂ ਦੇ ਉੱਤੇ ਖਲੋਤੇ ਹੁੰਦੇ ਨੇ ਪਤਾ ਨਹੀਂ ਕਿਹੜੀ ਮਾਂ ਦੇ ਨਾਲ ਲੱਗੇ ਹੁੰਦੇ ਨੇ ਕਿ ਮੈਂ ਤਾਂ ਤੇਰੇ ਬਿਨਾ ਮਰ ਜਾਵਾਂਗਾ ਫਲਾਣਾ ਜੁ ਢੇਗਣਾ ਹੋ ਜੂ ਤੇ ਮੇਰਾ ਸਹਿਕਿੰਦਾ ਆਖਾਂ ਜੀਵਾ ਵਿਸਰੇ ਮਰਦਾ ਕਿ ਮੈਂ ਤੇਰੇ ਨਾਮ ਤੋਂ ਬਿਨਾ ਮਰ ਜਾਵਾਂਗਾ ਜੇ ਮੈਂ ਤੇਰੇ ਨਾਮ ਨਹੀਂ ਪੜਿਆ ਜੇ ਤੇਰੀ ਬਾਣੀ ਨਹੀਂ ਪੜੀ ਤੇ ਉਹ ਪਤਾ ਨਹੀਂ ਕਿਹੜੀ ਮਾਂ ਦੇ ਨਾਲ ਲੱਗੇ ਲੰਦੇ ਨੇ ਕਿ ਮੈਂ ਤੇਰੇ ਕਿਹੜਾ ਮਰਜੁ ਫਲਾਨਾ ਢਿੰਨਾ ਪਤਾ ਨਹੀਂ ਕੀ ਬੋਲੀ ਜਾ ਰਿਹਾ ਪਤਾ ਨਹੀਂ ਕਿਹੜੀ ਆਕਸੀਜਨ ਨੂੰ ਖੋਣ ਲਾਇਆ ਇਹ ਹਾਲਾਤ ਬਣ ਗਏ ਨੇ ਸਾਡੇ ਤੇ ਫਿਰ ਨਾਲ ਹੀ ਸਾਬ ਨੇ ਕਿਹਾ ਸੀ ਕਿ ਆਖਾਂ ਜੀਵਾਂ ਮਿਸਰੇ ਮਰਦ ਆਖਣ ਔਖਾ ਸਾਚਾ ਨਾਉ ਸਾਚੇ ਨਾਮ ਕੀ ਲਾਗਾ ਭੁੱਖ ਉਤ ਭੁੱਖਾ ਖਾਣ ਚਲ ਗਿਆ ਦੋ ਕਿ ਆਖਣ ਦਾ ਕੋਈ ਫਾਇਦਾ ਨਹੀਂਗਾ ਮਨੁੱਖ ਨੂੰ ਜਨਮ ਮਿਲਿਆ ਸੀ ਮਨੁੱਖਾ ਜਨਮ ਮਿਲਿਆ ਸੀ ਕਾਲਪੁਖ ਪਰਮਾਤਮਾ ਦੇ ਨਾਮ ਵਾਸਤੇ ਭਈ ਪ੍ਰਾਪਤਨਾ ਨੁੱਖ ਦੇ ਗੁਰੂਆ ਗੋਬਿੰਦ ਬਨਲ ਕੀ ਇਹ ਤਰੀ ਬਰੀਆ ਅਬਰ ਕਾਲ ਤੱਕ ਕਿਤੇ ਨਾ ਕਾਂ ਮਿਲ ਸਾਥ ਸੰਗਤ ਪੱਜ ਕੇਵਲ ਨਾਮ ਜਨਮ ਮਿਲਿਆ ਸੀ ਸਾਨੂੰ ਕਾਲਪੁਖ ਪਰਮਾਤਮਾ ਦੇ ਨਾਮ ਵਾਸਤੇ ਅੱਜ ਕੀ ਹੋ ਰਿਹਾ ਰੈਣ ਕੁਵਾਰੀ ਸੋਇਕ ਵਿਦੇਸ ਕੋ ਆਇਆ ਖਾਏ ਥੀ ਵੇਜਾ ਸਾ ਜਨਮਾ ਕਉਦੀ ਬਦਲੇ ਚਾਹ ਅੱਜ ਇਹ ਹਾਲਾਤ ਬਣ ਗਏ ਨੇ ਸਾਡੇ ਸਾਡੇ ਕੋਲ ਸਿਰ ਅੰਮ੍ਰਿਤ ਵੇਲੇ ਨੇ ਉੱਠਿਆ ਰਹਿੰਦਾ ਹੋਰ ਜੋ ਮਰਜ਼ੀ ਪਖੰਡ ਕਰਾ ਲਓ ਅੱਜ ਸਕੂਲ ਜੁਣੀ ਵਸਟਿੰਗਾਂ ਜਿਹੜਾ ਆਸ਼ਕੀ ਦਾ ਅੱਡਾ ਬਣੇ ਮਾਰਕ ਕਰਨਾ ਲੈ ਚੱਲਦਾ ਪਿਆ ਆਸ਼ਕੀ ਦਾ ਅੱਡਾ ਬਣਿਆ ਪਿਆ ਸਾਡੇ ਨੌਜਵਾਨ ਗੱਭਰੂ ਇੱਥੇ ਸਭ ਤੋਂ ਵੱਡੀ ਗਲਤੀ ਮਾਂ ਪਿਓ ਦੀ ਜਿਹੜੇ ਬੁਲਟ ਲੈ ਕੇ ਦਿੰਦੇ ਨੇ ਮੋਟਰਸਾਈਕਲ ਲੈ ਜਾਂਦੇ ਛੋਟੀ ਉਮਰ ਦੇ ਵਿੱਚ ਗੱਡੀਆਂ ਲੈ ਕੇ ਦਿੰਦੇ ਨੇ ਮੋਬਾਈਲ ਲੈ ਕੇ ਦਿੰਦੇ ਨੇ ਸਾਡੇ ਨੌਜਵਾਨ ਗੱਬਰ ਬੁਲਟ ਤੇ ਜਾਂਦੇ ਨੇ ਸਾਡੀਆਂ ਧੀਆਂ ਪੈਣਾ ਪੁੱਛੇ ਗੇੜੀਆਂ ਲਾਉਂਦੇ ਨੇ ਮਾਰ ਕਰਨਾ ਲਾਈਵ ਚਾਹੁੰਦਾ ਪਿਆ ਇਹ ਹਾਲਾਤ ਪੜ ਕੇ ਕਿ ਮੈਂ ਦਾਸ ਨੇ ਖੁਦ ਇਹ ਦੇਖਿਆ ਸਾਡੇ ਸਰਦਾਰਾਂ ਦੇ ਬੱਚੇ ਤੇ ਵਿਹਾਂ ਪੈਣਾ ਦੇ ਨਗਰ ਜਾਂਦੇ ਨੇ ਗੇੜੀਆਂ ਲਾਉਂਦੇ ਨੇ ਉਹਨਾਂ ਤੇ ਕੋਲ ਜਾ ਕੇ ਮੋਟਰਸਾਈਕਲ ਚੱਕਰ ਲਾਉਂਦੇ ਨੇ ਇਹ ਦਾਸ ਦੇ ਖੁਦ ਅੱਖੀਂ ਦੇਖੀ ਘਟਨਾ ਤੇ ਦਾਸ ਖੁਦ ਉਹਨਾਂ ਦੀ ਵੀਡੀਓ ਬਣਾ ਕੇ ਲੈ ਕੇ ਆਇਆ ਇਹ ਖਾਲਸਾ ਕਰਦੀਆਂ ਗੱਲਾਂ ਨੇ ਖਾਲਸਾ ਕਾਲਜ ਦੇ ਵਿੱਚ ਗੰਦ ਪਿਆ ਹੋਇਆ ਹੈ। ਲਵਲੀ ਯੂਨੀਵਰਸਿਟੀ ਦੇ ਵਿੱਚ ਗੰਦ ਪਿਆ ਹੋਇਆ ਹੈ। ਦਾਸ ਉਹ ਤਾਂ ਉੱਥੇ ਰਹਿ ਕੇ ਆਇਆ। ਇਹ ਹਾਲਾਤ ਬਣੇ ਪੈਣਾ ਸਾਡੇ। ਤੇ ਭਾਈ ਗੁਰਦਾਸ ਜੀ ਪ੍ਰਮਾਣ ਕਰਦੇ ਪੈਣਾ ਦੇਖ ਪ੍ਰਾਂਇਆਂ ਚੰਗੀਆਂ, ਨਾਵਾਂ ਪੈਣਾ ਧੀਆ ਜਾਣੇ। ਤੇ ਅੱਜ ਅਸੀਂ ਮੰਨਿਆ ਕਿਹੜਾ ਮੰਨਦਾ ਪਿਆ? ਅੱਛਰੇ ਆਂ ਸਾਡੇ ਗੰਦ ਪਿਆ ਹੋਇਆ ਹੈ। ਨਕਾਰੇ ਹੋ ਗਿਆ ਸੀ ਗੁਰੂ ਤੋਂ ਬਾਣੀ ਨੇ ਸਾਡੇ ਤੋਂ ਪੜੀ ਜਾ ਰਹੀ ਬੁਰੇ ਕੰਮ ਕੋ ਉਠ ਖਲਵਾ ਨਾਮ ਕੀ ਵੇਲਾ ਕਾਇਕਸ ਹੋਇਆ ਕਾਰਨ ਸਾਡਾ ਇਹ ਆ ਕਿ ਬੁਰੇ ਕੰਮ ਕਰਨੇ ਹੁਣ ਉਹਦੇ ਬਾਅਦ ਸਾਡੇ ਕੋਲ ਖੁੱਲਾ ਸਮਾਂ ਸਿਰਫ ਇੱਕ ਸਮਾਂ ਨਹੀਂ ਹੈਗਾ ਕਿ ਗੁਰੂ ਘਰ ਦੇ ਵਿੱਚ ਬੈਠਣ ਦਾ ਸਮਾਂ ਨਹੀਂ ਹੈਗਾ ਸਿਰਫ ਅਸੀਂ ਗੁਰੂ ਘਰ ਦੇ ਵਿੱਚ ਨਹੀਂ ਬੈਠ ਸਕਦੇ ਬਾਕੀ ਸਾਡੇ ਕੋਲ ਜੋ ਮਰਜੀ ਤਮਾਸ਼ੇ ਕਰਾਂ ਸੋ ਪੁਰਸਾਰ ਜੀ ਕਰਤਾ ਕਿ ਮੇਰੇ ਕਾਮ ਦਾ ਕਦੇ ਭਲਾ ਹੋ ਜਾਵੇ ਮੇਡੀ ਕਾਮ ਜਿਹੜੀ ਕ੍ਰਿਸ਼ਨਾਂ ਦੇ ਵਿੱਚ ਹੰਕਾਰ ਦੇ ਵਿੱਚ ਕਾਮ ਦੇ ਵਿੱਚ ਫਸੀ ਹੋਈ ਆ ਇਹ ਨਿਕਲ ਜਾਵੇ ਤੇ ਕਾਲਕ ਪਰਮਾਤਮਾ ਦੀ ਬਾਣੀ ਦੇ ਨਾਲ ਜੁੜ ਜਾਵੇ ਫਿਰ ਕਿਤੇ ਮੇਰੇ ਕਾਮ ਦਾ ਭਲਾ ਹੋ ਸਕਦਾ ਅਜ ਨਛਾ ਜਿਹੜਾ ਸਰੀਆ ਵੇਖਦਾ ਪਿਆ ਨਸ਼ਿਆਤਨਕਾਰੀ ਹੋਈ ਗੀ ਗੁਰੂ ਵਾਲੇ ਬਣੇ ਜਿਹੜੇ ਨਸ਼ਾ ਵੇਚਦੇ ਨੇ ਜਿਹੜੇ ਪੀਂਦੇ ਨੇ ਘਰਾਂ ਦੇ ਘਰ ਤਬਾਹ ਹੋ ਰਹੇ ਨੇ ਅੱਜ ਸਰਕਾਰ ਨੇ ਨਵਾਂ ਨਾਮ ਕੰਮ ਸ਼ੁਰੂ ਕੀਤਾ ਸੀ ਅਭੀ ਠੰਡਾ ਬੈ ਗਿਆ ਆ ਥੋੜੇ ਦਿਨ ਹੋ ਗਏ ਆ 14 ਬੰਦਿਆਂ ਦੀ ਮੌਤ ਹੋ ਗਈ ਆ ਜਲੀਲੀ ਸ਼ਰਾਬ ਪੀਣ ਦੇ ਨਾਲ ਅਸੀਂ ਨਸ਼ਿਆਂ ਤਨਕਾਰੀ ਹੋਈ ਗੁਰੂ ਵਾਲੇ ਬਣਨੇ ਗੁਰਬਾਣੀ ਦੇ ਨਾਲ ਜੇ ਅਸੀਂ ਆਪਣੇ ਕਾਨੂੰਨ ਬਚਾਣਾ ਤੇ ਜੋਕੇ ਬੱਚਾ ਜਿਹੜਾ ਜੋ ਮਾਂ ਪਿਓ ਕਰਦਾ ਬੱਚਾ ਉਹੀ ਕਰਦਾ ਜੇ ਪਿਓ ਸ਼ਰਾਬ ਪੀਂਦਾ ਤੇ ਬੋਤਰ ਵੀ ਸ਼ਰਾਬ ਪੀਵੇਗਾ ਜੇ ਮਾਂ ਗੁਰਬਾਣੀ ਦੇ ਨਾਲ ਜੁੜੀ ਆ ਧੀ ਵੀ ਗੁਰਬਾਣੀ ਦੇ ਨਾਲ ਜੁੜੀ ਜੇ ਮਾਂ ਸਾਰੀ ਦਿਹਾੜੀ ਕੁੜਮੇ ਵਿੱਚ ਰਹਿੰਦੀ ਆ ਤੇ ਫਿਰ ਇਹ ਮਤ ਸੋਚਣਾ ਕਿ ਸਾਡੇ ਬੱਚੇ ਵੱਜ ਜਾਣਗੇ ਜਿਨਕੇ ਦਿਨ ਮਨਾਤੇ ਹੋ ਉਨਕੀ ਬਾਤ ਵੀ ਮੰਨੋ ਕਿ ਜਿਨ੍ਹਾਂ ਦੇ ਅਸੀਂ ਦਿਨ ਮਨਾਉਂਦੇ ਆ ਉਹਨਾਂ ਦੀ ਬਾਤ ਨਹੀਂ ਮੰਨਣਾ ਤਰੀਕਾ ਆ ਐਤਵਾਰ ਚ ਦੁਪਹਿਰਾ ਕੱਟਣ ਵਾਸਤੇ ਅਸੀਂ ਜਾਂਦੇ ਆ ਸਾਡੀ ਸਿੱਖ ਕੌਮ ਜਾਂਦੀ ਆ ਪਰ ਕਦੀ ਬਾਬਾ ਦੀਪ ਸਿੰਘ ਦੀ ਇਹਨਾਂ ਨੇ ਗੱਲ ਨਹੀਂ ਮੰਨੇਗੀ ਦੁਪਹਿਰਾ ਕੱਟਣ ਵਾਸਤੇ ਜਾਂਦੇ ਨੇ ਬਾਣੀ ਪੜ ਕੇ ਆ ਜਾਂਦੇ ਨੇ ਪਤਾ ਨਹੀਂ ਬਾਣੀ ਪੜ ਤੱਕ ਕੀ ਕਰਦੇ ਕੰਮ ਫਿਰ ਕੇ ਆ ਜਾਂਦੇ ਨੇ ਤੇ ਜੇ ਅਸੀਂ ਉਹਨਾਂ ਦੇ ਦਿਨ ਮਨਾਉਂਦੇ ਆ ਤੇ ਫਿਰ ਉਹਨਾਂ ਦੀ ਗੱਲ ਵੀ ਮੰਨਣੀ ਬਾਬਾ ਦੀਪ ਸਿੰਘ ਆਪਣੀ ਮਾਂ ਤੋਂ ਕਦੇ ਨਕਾਰ ਨਹੀਂ ਹੋਇਆ ਸੀ। ਛੋਟੀ ਉਮਰ ਦੇ ਵਿੱਚ ਜੋ ਬਚਨ ਕਰ ਦੇਣਾ ਸੀ ਬਾਬਾ ਦੀਪ ਸਿੰਘ ਖਾਸ ਕੀ ਮੁਸਲਮ ਪ੍ਰਮਾਣ ਕਰਦੇ ਸਨ। 1682 ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਤੇ ਆਪਣੀ ਮਾਂ ਤੋਂ ਕਦੇ ਨਕਾਰ ਨਹੀਂ ਹੋਇਆ ਸੀ। ਮਾਂ ਦੀ ਹਰ ਗੱਲ ਨੂੰ ਮੰਨ ਕੇ ਛੋਟੀ ਉਮਰ ਦੇ ਵਿੱਚ ਉਹਨਾਂ ਨੇ ਅੰਮ੍ਰਿਤ ਛਕਿਆ ਸੀ। ਦੀਪੇ ਤੋਂ ਦੀਪ ਸਿੰਘ ਬਣੇ ਸਨ। ਦਨਦ ਦੇ ਵਿੱਚ 100 ਸਾਲ ਦੇ ਉਹਨਾਂ ਨੂੰ ਪਹਿਲੇ ਹੈਡ ਗ੍ਰੰਥੀ ਥਾਪਿਆ ਗਿਆ ਸੀ ਤੇ ਬਾਅਦ ਵਿੱਚ ਜਿਹੜੀ ਆ ਟਕਸਾਲ ਦੀ ਜਿਹੜੀ ਪਰੰਪਰਾ ਸ਼ੁਰੂ ਹੋਈ ਸੀ 11ਵੇਂ ਸਾਲ ਬਾਬਾ ਸੁਦਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ 12ਵੇਂ ਨੰਬਰ ਤੇ ਸਾਲ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ 13ਵੇਂ ਨੰਬਰ ਤੇ ਸੰਤ ਕਰਤਾ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿਨ੍ਹਾਂ ਦੀ ਜਾਤਿਗਰੀ ਦੇ ਵਿੱਚ ਪਿੰਡ ਘੂਰੇ ਕੋਲੇ ਮਿਸਰ ਨੇ ਕਾਜ ਚ ਬੜਾ ਸਤ ਕਰਤਾ ਸਿੰਘ ਜੀ ਖਾਲਸਾ ਸਿੱਖ ਮਿਸਰ ਨੇ ਕਾਜ ਜਿੱਥੋਂ ਦਾਸ ਨੇ ਵਿੱਦਿਆ ਪ੍ਰਾਪਤ ਕੀਤੀ 14ਵੇਂ ਨੰਬਰ ਤੇ ਆਉਂਦੇ ਸੰਤ ਜਨਾਇ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ 15ਵੇਂ ਨੰਬਰ ਤੇ ਆਉਂਦੇ ਨੇ ਬਾਬਾ ਠਾਕੁਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ 16ਵੇਂ ਨੰਬਰ ਤੇ ਤੋਂ ਜਿਹੜਾ ਮਤਭੇਦ ਚੱਲਦਾ ਪਿਆ ਮਰੀਕ ਸਿੰਘ ਕਹਿੰਦਾ ਕਿ ਮੈਂ ਆ ਤੇ ਰਾਮ ਸਿੰਘ ਕਹਿੰਦਾ ਮੈਂ ਤੇ ਰਾਮ ਸਿੰਘ ਕਹਿੰਦਾ ਮੈਂ ਆ ਅੱਜ ਮੈਂ ਮੈਂ ਜ਼ਿਆਦੀ ਹੋ ਗਈ ਆ ਬੱਕਰੀ ਕੋ ਮੈਂ ਮੈਂ ਅਸੀਂ ਜ਼ਿਆਦਾ ਕਰਦੇ ਆ ਮਾਫ ਕਰਨਾ ਲਾਈਵ ਚੱਲਦਾ ਪਿਆ ਕਿਉਂਕਿ ਗੁਰੂ ਦੀ ਸੰਗਤ ਮੰਨ ਮਾਫ ਕਰ ਸਕਦੀ ਆ ਗੁਰੂ ਮੇਰਾ ਮਾਫ ਕਰ ਸਕਦਾ ਜਿਹੜੀ 12 ਮੋੜ ਦੇ ਸਾਹਮਣੇ ਲੱਗੀ ਮਾਫ ਨਹੀਂ ਕਰ ਸਕਦੀ ਕਿਉਂਕਿ ਲੋਕ ਤਮਾਸ਼ਾ ਬਣਾਉਣ ਵਾਲੇ ਜ਼ਿਆਦੇ ਨੇ ਤੇ ਗੁਰੂ ਘਰ ਦੇ ਵਿੱਚ ਅਸੀਂ ਤਮਾਸ਼ਾ ਵੇਖਣ ਜ਼ਿਆਦੇ ਹੁੰਦੇ ਆ ਨਾ ਸਿੱਕਦੀ ਗੁਰੂ ਦੀ ਗੱਲ ਮੰਨੀ ਆ ਨਾ ਸਾਡੇ ਕੋਲ ਸੇਵਾ ਕਰਨ ਦਾ ਸਮਾਂ ਆ ਜਾਂ ਨਾ ਸਾਡੇ ਕੋਲ ਸਿਮਰਨ ਕਰਨ ਦਾ ਸਮਾਂ ਆ ਜਾਂ ਮਾਫ ਕਰਨਾ ਲਾਈਵ ਚੱਲਦਾ ਪਿਆ ਕਿਉਂਕਿ ਜਾਨਾ ਸੱਚ ਬੋਲਣਾ ਬੜਾ ਔਖਾ ਲੱਗਦਾ ਅੱਜ ਅੱਜ ਦੇ ਸਮੇਂ ਦੇ ਵਿੱਚ ਸੱਚ ਬੋਲਣਾ ਬੜਾ ਔਖਾ ਲੱਗਦਾ ਮਾਹਪੁਰਚੇ ਗੱਲ ਕਰਿਆ ਕਰਦੇ ਨੇ ਦਸਣ ਕਹਿੰਦੇ ਗੁਰਪ੍ਰਸਾਦ ਜੀ ਜਦੋਂ ਵੀ ਸੱਚ ਬੋਲਣਾ ਆਪ ਦਾ ਕਫਨ ਜਿਹੜਾ ਕੋਲ ਰੱਖਿਆ ਆਪਣੀ ਪਤਾ ਨਹੀਂ ਕੀ ਹੋ ਜਾਦਾ ਆ ਜੇ ਕਫਨ ਜਿਹੜਾ ਨਾ ਕੋਲ ਰੱਖਿਆ ਕਰ ਤੇ ਅਸੀਂ ਆਪਣਾ ਕਫਨ ਜਿਹੜਾ ਕੋਲ ਰੱਖੀਦਾ ਪਤਾ ਨਹੀਂ ਕੀ ਹੋ ਜਾਦਾ ਇਹ ਹਾਲਾਤ ਬਣ ਗਏ ਨੇ ਅੱਜ ਦੇ ਸਮੇਂ ਦੇ ਵਿੱਚ ਸੱਚ ਬੋਲਣਾ ਗੁਰੂਤਨਕਾਰ ਹੀ ਹੋਣਾ ਬੜਾ ਔਖਾ ਗੁਰੂ ਦੇ ਬਚਨਾਂ ਨੂੰ ਮੰਨਣਾ ਤੇ ਜਿਹੜਾ ਗੁਰੂ ਦੇ ਬਚਨਾਂ ਨੂੰ ਮੰਨ ਲੈਂਦਾ ਸੇਵਾ ਕਰਨ ਲੱਗਦਾ ਸਿਮਰਨ ਕਰਨ ਲੱਗਦਾ ਉਹ ਫਿਰ ਤਰ ਜਾਂਦਾ ਤੇ ਉਸ ਦੀ ਜਿਹੜੀ ਪ੍ਰਸ਼ੰਸਾ ਖੰਡਾਂ ਤੇ ਵਰਮੰਡਾਂ ਦੇ ਵਿੱਚ ਤੱਕ ਫੈਲ ਜਾਂਦੀ ਹੈ ਤੇ ਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੋਤ ਜਿਹੜੀ ਉਸ ਦੀ ਜੁੜ ਜਾਂਦੀ ਆ ਤੇ ਉਸ ਮਨੁੱਖ ਨੂੰ ਫਿਰ ਰੇਤ ਮਨੁੱਖ ਦੇ ਅੰਦਰ ਕਾਲ ਪੁਰਖ ਪਰਮਾਤਮਾ ਦੀ ਜੋਤ ਦਿਖਾਈ ਦੇਦੀ ਜਾਜਾ ਤੇਖੋ ਤਹ ਹਜੂਰ ਦੂਰਕਤ ਨਾ ਜਾਏ ਰਬ ਰਿਆ ਸਭਤਰ ਮੈ ਮਾਨ ਸਦਾ ਤੇ ਆ ਉਸ ਦੀ ਜੋਤ ਜਿਹੜੀ ਆ ਕਾਲ ਪੁਰਖ ਪਰਮਾਤਮਾ ਦੇ ਚੰਨਾ ਦੇ ਨਾਲ ਜੁੜ ਜਾਂਦੀ ਆ ਤੇ ਉਹ ਫਿਰ ਸਾਰੀ ਦੁਨੀਆ ਦੇ ਵਿੱਚ ਆਪਣੇ ਮਨ ਨੂੰ ਜਿੱਤ ਲੈਂਦਾ ਆਈ ਕੰਥੀ ਸਗਜ ਮਾਤੀ ਮਨ ਜਿੱਤ ਜਬ ਜੀ ਤੇ ਜਦੋਂ ਮਨੁੱਖ ਆਪਣੇ ਮਨ ਨੂੰ ਜਿੱਤ ਲੈਂਦਾ ਦੁਨੀਆ ਦੀ ਕੋਈ ਮਾਇਆ ਜਿੱਦੀਆ ਉਸ ਨੂੰ ਆਪਣੇ ਵਸਤੇ ਵਿੱਚ ਨਹੀਂ ਕਰ ਸਕਦੀ ਜਿਲਕੇ ਚੋਲੇ ਰਤਰੇ ਪਿਆਰੇ ਕਰਤ ਤਨਾਕੇ ਪਾਸ ਧੂਰਤਨਾ ਕੀ ਜੈ ਮੁਰਜੀ ਕਹੋ ਨਾਨਕੀ ਅਰਦਾਸ ਜਦ ਸੱਚੇ ਹਿੱਦ ਦੇ ਨਾਲ ਪਾਲਸ਼ਾ ਦੇ ਗਰਦਾਸ ਕਰਾਂਗੇ ਤੇ ਸਾਡਾ ਹਿਰਦਾ ਜਿਹੜਾ ਆਟੋਮੈਟਿਕ ਸਾਫ਼ ਹੋ ਜਾਣਾ ਸਾਡੀ ਸੁਰਤੀ ਜਿਹੜੀ ਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਵੇ ਕਿ ਜਿਹੜੇ ਕੰਦੇ ਸਾਡਾ ਮਨ ਨੇ ਜੁੜਦਾ ਉਹਨਾਂ ਦਾ ਮਨ ਵੀ ਜੁੜ ਜਾਂਦਾ ਹੈ। ਸੋ ਗੁਰੂ ਸਾਹਿਬ ਜੀ ਦੀ ਕਿਰਪਾ ਕਰਨ ਐਮੀਆ ਹਾਜ਼ਰੀਆਂ ਪ੍ਰਮਾਣ ਕਰਨੀਆਂ ਗੁਰਮਤਿ ਵਿਚਾਰਾਂ ਕਰਦੇ ਹੋ ਗਈਆਂ ਏਕ ਨੂੰ ਅਨੇਕ ਪ੍ਰਕਾਰ ਦੀਆਂ ਗਲਤੀਆਂ ਨੂੰ ਜਾਣ ਜਾਂ ਬੱਚਾ ਸਮਝ ਕੇ ਮਾਫ਼ ਕਰਨਾ ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ ਦਾਸ ਕਿੰਮਤ ਅਜਾਚਕ ਹੈ ਕਿਉਂਕਿ ਗੁਰੂ ਰਾਮਦਾਸ ਦਾਰ ਦਾ ਕੁੱਤਾ ਗੁਰੂ ਰਾਮਦਾਸ ਮਹਾਰਾਜ ਜੀ ਨੇ ਡੂਟੀ ਬਲਸ਼ ਕੀਤੀ ਵਿਚਾਰ ਕਰਦੇ ਹੋਈਆਂ ਪੁੱਲਾ ਚੁਕਤ ਖਿਮਾ ਤਾਂਕਲ ਸਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬਸੰਗਤ ਬਖਸ਼ਿਸ਼ ਰਮਸ਼ਲੋੜ ਜੀ ਬਰਾਉ ਫਤੇ ਜੀ ਆਪੋ ਜੀ ਵਾਹਿਗੁਰੂ ਜੀ ਕਾ ਕਲਸਾ ਵਾਹਿਗੁਰੂ ਜੀ ਕੀ ਫਤਿਹ